ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਘਰ 11ਵਾਂ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਨਟੁਆ ਭੇਖ ਦਿਖਾਵੈ ਬਹੁ ਬਿਧ, ਜੈਸਾ ਹੈ ਉਹ ਤੈਸਾ ਰੇ। ਅਨਕ ਜੋਨ ਭ੍ਰਮਿਓ ਬ੍ਰਹਮ ਭੀਤਰ, ਸੁਖਹਿ ਨਾਹੀ ਪਰਵੇਸਾ ਰੇ। ਸਾਜਨ ਸੰਤ ਹਮਾਰੇ ਮੀਤਾ, ਬਿਨ ਹਰ ਹਰ ਆਣੀ ਤਾਰੇ। ਸਾਧ ਸੰਗ ਮਿਲ ਹਰ ਗੁਣ ਗਾਏ, ਇਹੋ ਜਨਮ ਪਦਾਰਥ ਜੀਤਾ ਰੇ। ਰਹਾਉ। ਤ੍ਰਿਗੁਣ ਮਾਇਆ ਬ੍ਰਹਮ ਕੀ ਕੀਨੀ, ਕਹੋ ਕਵਣ ਬਿਧ ਤਰੀਐ ਰੇ। ਘੂਮਣ ਘੇਰ ਅਗਾਹ ਗਾਖਰੀ, ਗੁਰ ਸਬਦੀ ਪਾਰ ਉਤਰੀਐ ਰੇ। ਖੋਜਤ ਖੋਜਤ ਖੋਜ ਵਿਚਾਰਿਓ, ਤਤ ਨਾਨਕ ਇਹੋ ਜਾਣਾ ਰੇ। ਸਿਮਰਤ ਨਾਮ ਨਿਧਾਨ ਨਿਰਮੋਲਕ, ਮਨ ਮਾਨਕ ਪਤੀਆਨਾ ਰੇ। ਖੋਜਤ ਖੋਜਤ ਖੋਜ ਵਿਚਾਰਿਓ, ਤਤ ਨਾਨਕ ਇਹੋ ਜਾਣਾ ਰੇ। ਸਿਮਰਤ ਨਾਮ ਨਿਧਾਨ ਨਿਰਮੋਲਕ, ਮਨ ਮਾਨਕ ਪਤੀਆਨਾ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਛ ਹੋ ਨਹੀਂ ਕਿਛ ਆਹੇ ਨ ਮੋਰਾ, ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਜਿਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮੇਰੂ ਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਮੈਂ ਨਾ ਜਿਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ ਪਾਵਨ ਸ਼ਬਦ ਲੜੀਵਾਰ ਚੱਲ ਰਹੀ katha ਦਾ ਆਸਾ ਘਰ 11ਵਾਂ ਮਹੱਲਾ ਪੰਜਵਾਂ। ਆਸਾ ਰਾਗ ਘਰ 11ਵੇਂ ਸੁਰਤਾਲ ਚ ਗਾਇਨ ਕਰਨ ਦੀ ਸ਼ਬਦ ਦੀ ਤਾਕੀਦ। ਮਹੱਲਾ ਪੰਜਵੇਂ, ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਲੜੀਵਾਰ ਦਾ 130 ਨੰਬਰ ਸ਼ਬਦ ਤੇ 11ਵੇਂ ਘਰ ਦਾ ਪਹਿਲਾ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮੁਬਾਰਕ ਅੰਗ 403, 404 ਅੰਗ ਤੇ ਸੁਸ਼ੋਭਿਤ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਇੱਕ ਹੈ, ਸੱਚੇ ਸਤ ਜੋ ਕਾਰ ਵਿਹਾਰ ਸੰਸਾਰ ਦੀ ਕਰ ਰਿਹਾ ਤੇ ਕਰਾ ਰਿਹਾ ਤੇ ਸੱਚੇ ਸਤਿਗੁਰੂ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ। ਸਾਜਨ ਸੰਤ ਹਮਾਰੇ ਮੀਤਾ, ਬਿਨ ਹਰ ਹਰ ਆਣੀ ਤਾਰੇ। ਸਾਜਨ ਸੰਤ ਹਮਾਰੇ ਮੀਤਾ, ਹੇ ਸਤਸੰਗੀ ਜਨੋ, ਹੇ ਮੇਰੇ ਮਿੱਤਰ ਭਰਾਵੋ, ਸਤਸੰਗੀਓ, ਬਿਨ ਹਰ ਹਰ ਆਣੀ ਤਾਰੇ, ਬਿਨਾਂ ਪ੍ਰਮਾਤਮਾ ਦੀ ਬੰਦਗੀ ਸਿਮਰਨ ਕੀਤੇ ਬਿਨਾਂ ਇਸ ਮਨੁੱਖੇ ਜਾਮੇ 'ਚ ਆਇਆ ਸਫਲਾ ਨਹੀਂ ਹੋ ਸਕਦਾ। ਕਹਿੰਦੇ ਹਰ ਹਰ ਆਣੀ ਤਾਰੇ। ਇਹ ਸਾਰੇ ਜਿਹੜੇ ਵੀ ਪਦਾਰਥ ਦਿਖਦੇ ਨੇ, ਇਹ ਝੂਠੇ ਨੇ, ਜਿਹਨੂੰ ਸਤਿਗੁਰੂ ਕਹਿੰਦੇ ਨੇ ਜਗਤ ਮੈਂ ਝੂਠੀ ਦੇਖੀ ਪ੍ਰੀਤ, ਸਗਲੇ ਹੀ ਆਪਣੇ ਸੁਖ ਸਿਉ ਸਭ ਬਾਂਧੇ, ਕਿਆ ਦਾਰਾ ਕਿਆ ਮੀਤ। ਕਹਿੰਦੇ ਸਾਰੇ ਆਪਣੇ ਸੁੱਖ ਨਾਲ ਲੱਗੇ ਨੇ, ਕੋਈ ਚਾਹੇ ਮਿੱਤਰ ਹੋਵੇ, ਚਾਹੇ ਇਸਤਰੀ ਹੋਵੇ, ਚਾਹੇ ਪੁੱਤਰ ਹੋਵੇ, ਕੋਈ ਵੀ ਇਸ ਤੋਂ ਵਾਂਝਾ ਨਹੀਂ ਹੈ ਭਾਈ। ਇਸ ਲਈ ਸਾਜਨ ਸੰਤ ਹਮਾਰੇ ਮੀਤਾ, ਬਿਨ ਹਰ ਹਰ ਆਣੀ ਤਾਰੇ। ਨਾਮ ਤੋਂ ਬਿਨਾਂ ਸਭ ਕੁਝ ਝੂਠ ਹੈ, ਝੂਠਾ ਪਸਾਰਾ ਹੈ। ਜਿਹਨੂੰ ਸਤਿਗੁਰੂ ਨੇ ਕਿਹਾ, ਜੇਤੀ ਸਮਗਰੀ ਦੇਖੋ ਰੇ ਨਰ, ਤੇਤੀ ਹੀ ਛੱਡ ਜਾਣੀ, RAM ਨਾਮ ਸੰਗ ਕਰ ਵਿਵਹਾਰ, ਪਾਵੈ ਪਦ ਨਿਰਵਾਣੀ। ਵਿਵਹਾਰ ਕਰਨਾ ਹੈ, ਨਾਮ ਜਪ ਕਰ, ਪਰ ਜਿੰਨੀ ਵੀ ਸਮਗਰੀ ਦੇਖ ਰਿਹਾ ਹੈ, ਜੋ ਕੁਝ ਸੰਸਾਰ ਕੁਲ ਜਹਾਨ ਵਿੱਚ ਦੇਖ ਰਿਹਾ ਹੈ, ਸਭ ਕੁਝ ਇਸ ਸੰਸਾਰ ਦੇ ਵਿੱਚ ਛੱਡ ਕੇ ਜਾਏਗਾ, ਲੈ ਕੇ ਕੱਖ ਨਹੀਂ ਜਾਏਗਾ। ਸਤਿਗੁਰੂ ਇਹੀ ਕਹਿੰਦੇ ਨੇ, ਕਹਿੰਦੇ ਭਾਈ ਹਰ ਹਰ ਆਨ ਬਿਨ ਹਰ ਹਰ ਆਣੀ ਤਾਰੇ, ਨਾਮ ਤੋਂ ਬਿਨਾਂ ਸਭ ਕੁਝ ਝੂਠ ਹੈ। ਸਾਧ ਸੰਗ ਮਿਲ ਹਰ ਗੁਣ ਗਾਏ, ਇਹੋ ਜਨਮ ਪਦਾਰਥ ਜੀਤਾ ਰੇ। ਰਹਾਉ। ਸਾਧ ਸੰਗਤ ਮਿਲ ਹਰ ਗੁਣ ਗਾਏ, ਸਤ ਸੰਗਤ ਵਿੱਚ ਆ ਕੇ ਹਰੀ ਦੇ ਗੁਣ ਗਾਣੇ ਕਰ, ਹਰੀ ਦੀ ਵਡਿਆਈ ਕਰਨੀ ਕਰ, ਇਹੋ ਜਨਮ ਪਦਾਰਥ ਜੀਤਾ ਰੇ। ਫਿਰ ਇਹ ਜਿਹੜਾ ਮਨੁੱਖਾ ਜਾਮਾ ਹੈ ਨਾ, ਇਹ ਮਨੁੱਖੇ ਜਾਮੇ ਦਾ ਜਿਹੜਾ ਮਨੋਰਥ ਹੈ, ਇਹ ਜਿੱਤ ਲਏਗਾ, ਬਾਜੀ ਜਿੱਤ ਕੇ ਜਾਏਗਾ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਣਾ ਕਰਦੇ ਨੇ ਭਾਈ। ਆਸਾ ਘਰ 11ਵਾਂ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਟੂਆ ਭੇਖ ਦਿਖਾਵੈ ਬਹੁ ਬਿਧ, ਜੈਸਾ ਹੈ ਉਹ ਤੈਸਾ ਰੇ। ਕਹਿੰਦੇ ਜਿਸ ਤਰ੍ਹਾਂ ਬਾਜੀਗਰ ਬਾਜੀ ਪਾਉਂਦਾ ਹੈ, ਜਿਵੇਂ ਖਿਡਾਵਾ ਖੇਡ ਦਿਖਾਉਂਦਾ ਹੈ, ਜਾਂ ਕਹਿ ਲਈਏ ਨਾਟਕ ਚੇਤਕ ਦਿਖਾਉਣ ਵਾਲਾ ਨਾਟਕ ਕਰਦਾ, ਪਰ ਅਸਲੀਅਤ ਵਿੱਚ ਉਹ ਹੁੰਦਾ ਨਹੀਂ ਜੋ ਦਿਖਾਉਂਦਾ ਹੈ। ਤੇ ਸਤਿਗੁਰੂ ਇਹੀ ਬਾਣੀ 'ਚ ਕਹਿੰਦੇ ਨੇ, ਬਾਜੀਗਰ ਇੱਕ ਬਾਜੀ ਪਾਈ, ਨਾਨਾ ਰੂਪ ਭੇਖ ਦਿਖਲਾਈ। ਅਨੇਕਾਂ ਰੂਪ ਨੇ, ਅਨੇਕਾਂ ਭਾਂਤਾਂ ਦੇ ਬਣਾਏ ਨੇ, ਹਰੇਕ ਦੀ ਸੋਚਣੀ ਵੱਖੋ ਵੱਖਰੀ ਹੈ, ਹਰੇਕ ਦੀ ਤੱਕਣੀ ਵੱਖੋ ਵੱਖਰੀ ਹੈ, ਹਰੇਕ ਦੀ ਅਵਸਥਾ ਵੱਖੋ ਵੱਖਰੀ ਹੈ। ਸਤਿਗੁਰੂ ਕਹਿੰਦੇ ਨੇ ਬਹੁ ਨਟੂਆ ਭੇਖ ਦਿਖਾਵਾ ਬਹੁ ਬਿਧ, ਜਿਵੇਂ ਕਹਿੰਦੇ ਭਾਈ ਨਾਟਕ ਕਰਨ ਵਾਲਾ ਬਹੁਤ ਤਰੀਕਿਆਂ ਦੇ ਨਾਲ ਭਿਖਾਵੇ ਦਿਖਾਉਂਦਾ, ਕਦੇ ਰਾਜਾ ਬਣ ਜਾਂਦਾ, ਕਦੇ ਭਿਖਾਰੀ ਬਣ ਜਾਂਦਾ, ਕਦੇ ਅਮੀਰ ਬਣ ਜਾਂਦਾ, ਕਦੇ ਗਰੀਬ ਬਣ ਜਾਂਦਾ, ਪਰ ਹੁੰਦਾ ਨਹੀਂ। ਇਸੇ ਤਰ੍ਹਾਂ ਉਹ ਪਰਮਾਤਮਾ ਵੀ ਕਿਸੇ ਨੂੰ ਅਮੀਰ ਬਣਾ ਦਿੰਦਾ, ਕਿਸੇ ਨੂੰ ਗਰੀਬ ਬਣਾ ਦਿੰਦਾ ਹੈ, ਪਰ ਸਾਰਿਆਂ ਵਿੱਚ ਵਿਚਰਦਾ, ਪਰ ਅਸਲੀਅਤ ਨਹੀਂ ਹੈ, ਇਹ ਝੂਠ ਹੈ ਸਭ ਕੁਝ। ਜੈਸਾ ਹੈ ਉਹ ਤੈਸਾ ਰੇ, ਜਿਹੋ ਜਿਹਾ ਉਹ ਹੈ ਉਹੋ ਜਿਹਾ ਹੀ ਹੈ, ਉਹ ਨਾ ਅਮੀਰ ਹੈ ਨਾ ਗਰੀਬ ਹੈ, ਸਭ ਤੋਂ ਨਿਰਲੇਪ ਹੈ। ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਕਹਿੰਦੇ ਭਾਈ ਨੇੜੇ ਸਰਗੁਣ ਨਿਰਗੁਣ ਨਿਰੰਕਾਰ ਸੁੰਨ ਸਮਾਧੀ ਆਪ। ਨਿਰਗੁਣ ਸਰਗੁਣ ਦੋਨਾਂ 'ਚ, ਪਰ ਸੁੰਨ ਸਮਾਧੀ 'ਚ ਵੀ ਲੀਨ ਹੈ। ਵਸ ਵੀ ਸਭ ਦੇ ਵਿੱਚ ਰਿਹਾ ਤੇ ਸਭ ਤੋਂ ਨਿਰਲੇਪ ਵੀ ਹੈ। ਬਹੁਤ ਹੀ ਭੁਲੇਖੇ ਬਣੇ ਨੇ, ਇਹ ਭੁਲੇਖਾ ਹੀ ਹੈ ਇੱਕ, ਜਿਹਨੂੰ ਕਹਿ ਲਈਏ ਠੱਗ ਬੂਟੀ ਠਗੋਰੀ ਹੈ ਇਹ, ਜਿਹਦੇ ਵਿੱਚ ਬੰਦਾ ਦਿਨ ਰਾਤ ਗਲਤਾਨ ਹੋਇਆ ਪਿਆ। ਲੈ ਕੇ ਕੱਖ ਜਾਏਗਾ ਨਹੀਂ ਇਸ ਸੰਸਾਰ 'ਚੋਂ। ਇਹ ਵੇ ਸੰਸਾਰ ਤੁਮ ਦੇਖਦੇ ਹੋ, ਹਰ ਕਾ ਰੂਪ ਹਰ ਰੂਪ ਨਜ਼ਰੀ ਆਇਆ, ਪਰ ਰੂਪ ਉਸੇ ਦਾ ਹੀ ਹੈ, ਪਰ ਛੱਡ ਕੇ ਜਾਏਗਾ ਕਿਉਂਕਿ ਇਹ ਤੇਰਾ ਨਹੀਂ ਹੈ ਘਰ, ਉਹਦਾ ਨਿਰੰਕਾਰ ਦਾ। ਮਰਜ਼ੀ ਹੈ ਖਦੇੜ ਕੇ ਅੱਜ ਕੱਢ ਦੇਵੇ, ਅੱਜ ਮੌਤ ਆ ਜਾਏ ਸਭ ਨੂੰ, ਮਰਜ਼ੀ ਉਹਦੀ ਹੈ। ਇਸ ਲਈ ਜੈਸਾ ਹੈ ਉਹ ਤੈਸਾ ਰਹੇ, ਜਿਹੋ ਜਿਹਾ ਹੈ ਉਹੋ ਜਿਹਾ ਹੀ ਹੈ, ਉਹਦੇ ਵਰਗਾ ਕੋਈ ਨਹੀਂ ਬਣ ਸਕਦਾ। ਅਨੇਕ ਜੋਨ ਭ੍ਰਮਿਓ ਬ੍ਰਹਮ ਭੀਤਰ, ਸੁਖ ਨਹੀਂ ਪਰਵੇਸਾਰੇ। ਅਨੇਕ ਜੋਨ ਭ੍ਰਮਿਓ ਬ੍ਰਹਮ ਭੀਤਰ, ਕਹਿੰਦੇ ਭਾਈ ਉਹ ਪਰਮਾਤਮਾ ਐਸਾ ਹੈ, ਇਹ ਕਿਵੇਂ ਅਨੇਕ ਜੋਨ ਭ੍ਰਮਿਓ ਬ੍ਰਹਮ ਭੀਤਰ, ਇਹ ਭਾਈ ਇਸੇ ਤਰ੍ਹਾਂ ਜੀਵ ਜਿਹੜਾ ਹੈ ਭਰਮ ਭੁਲੇਖਿਆਂ ਦੇ ਵਿੱਚ ਪੈ ਕੇ ਅਨੇਕਾਂ ਜੂਨਾਂ ਭੋਗਦਾ ਰਹਿੰਦਾ, ਦੁਨੀਆ ਦੇ ਭੇਸਾਂ ਵਿੱਚ ਭਰਮਦਾ ਰਹਿੰਦਾ, ਭੁਲੇਖਿਆਂ ਵਿੱਚ ਪੈਂਦਾ ਰਹਿੰਦਾ, ਪਰ ਸੁੱਖ ਨਹੀਂ ਪਰਵੇਸਾਰੇ, ਪਰ ਸੁੱਖ ਨਹੀਂ ਮਿਲਦਾ। ਸਦੀਵੀ ਮਾਨਸਿਕ ਤਲ ਤੇ ਸੁਖੀ ਨਹੀਂ ਹੁੰਦਾ, ਪਰ ਅਸਲੀਅਤ ਭੇਖ ਵਾਲੀ ਹੈ। ਜੈਸਾ ਸੁਪਨਾ ਰਹਿਣ ਕਾ ਤੈਸਾ ਇਹ ਸੰਸਾਰ, ਸੁਪਨੇ ਦੀ ਨਿਆਈ ਹੈ। ਬੰਦਾ ਅਮੀਰ ਵੀ ਬਣ ਜਾਂਦਾ ਹੈ ਪਰ ਗਰੀਬ ਵੀ ਬਣ ਜਾਂਦਾ। ਜਦੋਂ ਮੌਤ ਦੀ ਨੀਂਦ ਖੁੱਲ੍ਹਦੀ ਹੈ ਨਾ, ਮੌਤ ਰੂਪੀ ਜੰਮ ਸਿਰ ਤੇ ਆਉਂਦੇ, ਫਿਰ ਅੱਖਾਂ ਖੁੱਲ੍ਹਦੀਆਂ, ਨੀਂਦ ਖੁੱਲ੍ਹਦੀ ਹੈ ਵੀ ਇਹ ਕੀ, ਇਹ ਤਾਂ ਸੁਪਨਾ ਸੀ। ਤਾਂ ਹੀ ਤਾਂ ਸਤਿਗੁਰਾਂ ਨੇ ਕਿਹਾ ਜਾਗ ਲਿਓ ਰੇ ਮਨਾ, ਜਾਗ ਲਿਓ ਕਹਾਂ ਗਾਫਲਤ ਹੋਇਆ, ਨੀਂਦ 'ਚ ਕਿਉਂ ਸੁੱਤਾ ਹੈ? ਕਹਿੰਦਾ ਧੀਆਂ ਪੁੱਤਰ ਮੇਰੇ ਨੇ, ਇਸਤਰੀ ਮੇਰੀ ਹੈ, ਧਨ ਦੌਲਤ ਮੇਰਾ, ਮਹਿਲ ਮਾੜੀਆਂ ਮੇਰੀਆਂ ਨੇ, ਭਾਈ ਤੇਰੇ ਤੋਂ ਪਹਿਲਾਂ ਕਿਹਦੀਆਂ ਸੀ? ਲੈ ਕੇ ਨਹੀਂ ਜਾਏਗਾ, ਨਾਂਗਾ ਨਾਂਗੇ ਆਵਣਾ ਨਾਂਗੇ ਜਾਣਾ, ਕੋਈ ਨਾ ਰਹਿ ਰਾਜਾ ਰਾਣਾ। ਕਲੀਅਰ ਸ਼ਬਦਾਂ 'ਚ ਸਤਿਗੁਰਾਂ ਨੇ ਕਿਹਾ ਵੀ ਲੈ ਕੇ ਕੱਖ ਨਹੀਂ ਜਾਏਗਾ। ਇਸੇ ਭੁਲੇਖਿਆਂ ਦੇ ਵਿੱਚ ਜੂਨਾਂ ਤੋਂ ਪਹਿਲਾਂ ਹੀ ਭਰਮਦਾ ਆਇਆ, ਫਿਰ ਇਸੇ ਭੁਲੇਖਿਆਂ 'ਚ ਭਰਮਦਾ ਰਹਿ ਜਾਏਗਾ। ਸੁੱਖ ਹੈ ਨਹੀਂ ਪ੍ਰਵੇਸ਼, ਸਾਰੇ ਕਦੇ ਸੁੱਖ ਅੰਦਰ ਪ੍ਰਵੇਸ਼ ਨਹੀਂ ਕਰੇਗਾ। ਇਸ ਲਈ ਭਾਈ ਸਾਜਣ ਸੰਤ ਹਮਾਰੇ ਮੀਤਾ, ਬਿਨ ਹਰ ਹਰਿਆ ਨੀ ਤਾਰੇ, ਸਾਧ ਸੰਗ ਮਿਲ ਹਰ ਗੁਣ ਗਾਏ, ਇਹੋ ਜਨਮ ਪਦਾਰਥ ਜੀਤਾ ਰੇ। ਰਹਾਉ। ਕਹਿੰਦੇ ਭਾਈ ਸਤਸੰਗੀ ਜਣੋ, ਇਹ ਮੇਰੇ ਮਿੱਤਰੋ ਭਰਾਵੋ, ਨਾਮ ਤੋਂ ਬਿਨਾਂ ਸਭ ਕੁਝ ਝੂਠ ਹੈ।
ਜਾਈ ਸਤਿਗੁਰੂ ਕਹਿੰਦੇ ਨੇ, ਜਗਤ ਮੈਂ ਝੂਠੀ ਦੇਖੀ ਪ੍ਰੀਤ ਝੂਠ ਹੈ, ਜਾਣਾ ਸੱਚ ਹੈ। ਸਾਧ ਸੰਗ ਮਿਲ ਹਰ ਗੁਣ ਗਾਏ, ਜਦੋਂ ਸਤ ਸੰਗਤ ਵਿੱਚ ਹਰੀ ਦੇ ਗੁਣ ਗਾਏਗਾ, ਇਹ ਜਨਮ ਪਦਾਰਥ ਜੀਤਾ ਰੇ, ਫਿਰ ਇਹ ਜਨਮ ਪਦਾਰਥ ਮਨੁੱਖ ਜਨਮ ਜੀਤੇਗਾ। ਹੈ ਬੜਾ ਦੁਰਲਭ, ਪਰ ਜੇ ਸਤਿਗੁਰੂ ਦੀ ਸੰਗਤ ਕਰੇਗਾ ਸੁਰਲਭ ਬਣ ਜਾਏਗਾ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਠ ਸਮਝਾਉਂਦੇ ਨੇ। ਤ੍ਰੈ ਗੁਣ ਮਾਇਆ ਬ੍ਰਹਮ ਕੀ ਕੀਨੀ, ਕਹੋ ਕਵਣ ਬਿਧ ਤਰੀਆ ਰੇ। ਮੇਰੇ ਸਤਿਗੁਰੂ, ਇਹ ਤ੍ਰਿਗੁਣੀ ਮਾਇਆ, ਰਜੋ ਗੁਣ, ਤਮੋ ਗੁਣ, ਸਤੋ ਗੁਣੀ, ਤੇ ਤ੍ਰਿਗੁਣੀ ਮਾਇਆ ਵੀ ਤੇਰੀ ਬਣਾਈ ਹੈ, ਇਸ ਤੋਂ ਕਿਸ ਤਰ੍ਹਾਂ ਤਰੀਏ, ਕਿਸ ਤਰ੍ਹਾਂ ਤਰ ਸਕਦੇ ਹਾਂ, ਦੱਸਣਾ ਕਰੋ। ਘੁੰਮਣ ਘੇਰ ਅਗਾਹ ਗਾਖਰੀ, ਗੁਰ ਸਬਦੀ ਪਾਰ ਉਤਰੀਐ ਰੇ। ਕਹਿੰਦੇ ਘੁੰਮਣ ਘੇੜੀ ਬੜੀ ਆ, ਕਦੇ ਲਾਲਸਾ ਮਨ ਵਿੱਚ ਹੋ ਜਾਂਦੀ ਹੈ ਰਜੋਗੁਣੀ ਰੂਪੀ, ਤਾਂ ਸਤੋਗੁਣੀ ਰੂਪੀ ਕਦੇ ਇੱਛਾਵਾਂ ਨੌ ਨਿਧੀਆਂ 18 ਸਿੱਧੀਆਂ ਦੀਆਂ ਹੋ ਜਾਂਦੀਆਂ ਨੇ, ਕਦੇ ਤਮੋਗੁਣੀ ਰੂਪੀ ਆਪਣਾ ਹੰਕਾਰ ਹੋ ਜਾਂਦਾ ਹੈ। ਤੇ ਮੇਰੇ ਸਤਿਗੁਰੂ, ਇਹ ਘੁੰਮਣ ਘੇਰੀ ਹੈ, ਇਹਦੇ ਵਿੱਚੋਂ ਕਿਵੇਂ ਬਚਾਂ, ਮੈਨੂੰ ਦੱਸਣਾ ਕਰ। ਤੇ ਕਹਿੰਦੇ ਗੁਰ ਸ਼ਬਦੀ ਪਾਰ ਉਤਰੀਐ, ਗੁਰੂ ਦੇ ਸ਼ਬਦ ਦੇ ਨਾਲ, ਗੁਰੂ ਦੇ ਚੱਪੂ ਦੇ ਨਾਲ ਪਾਰ ਉਤਰ ਸਕਦਾ, ਹੋਰ ਕੋਈ ਰਸਤਾ ਨਹੀਂ ਹੈ। ਖੋਜਤ ਖੋਜਤ ਖੋਜ ਵਿਚਾਰਿਓ, ਤਤ ਨਾਨਕ ਇਹੋ ਜਾਣਾ ਰੇ। ਕਹਿੰਦੇ ਖੋਜ ਖੋਜ ਕੇ ਦਾਸ ਨਾਨਕ ਨੇ ਵਿਚਾਰਨਾ ਕੀਤਾ, ਤਤ ਨਾਨਕ ਇਹੋ ਜਾਣਾ ਰੇ। ਦਾਸ ਨਾਨਕ ਨੇ ਇਹੋ ਤਤ ਜਾਣਿਆ ਕਿ ਸਿਮਰਤ ਨਾਮ ਨਿਧਾਨ ਨਿਰਮੋਲ, ਮਨ ਮਾਨਕ ਪਤੀਆਣਾ ਰੇ। ਸਿਮਰਤ ਨਾਮ ਨਿਧਾਨ ਨਿਰਮੋਲਕ, ਕਹਿੰਦੇ ਸਭ ਤੋਂ ਵੱਡਮੁੱਲਾ ਤੇ ਮੋਲਕ ਤੋਂ ਰਹਿਤ, ਮੁੱਲ ਤੋਂ ਰਹਿਤ ਨੇ ਖਜ਼ਾਨਿਆਂ ਚੋਂ ਸਭ ਤੋਂ ਸ੍ਰੇਸ਼ਟ ਖਜ਼ਾਨਾ, ਕਹਿੰਦੇ ਭਾਈ ਸਿਮਰਤ ਨਾਮ, ਨਾਮ ਹੈ। ਤਾਂ ਹੀ ਤਾਂ ਸਤਿਗੁਰੂ ਕਹਿੰਦੇ ਨੇ ਸਿਮਰਾਓ ਸਿਮਰ ਸਿਮਰ ਸੁਖ ਪਾਵੋ। ਹੁਣ ਕਵਾਂਗੇ ਜੀ ਸਿਮਰਨਾ ਕੀ ਹੈ? ਸਿਮਰੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਸਿਮਰਨਾ ਤਾਂ ਇੱਕ ਨੂੰ ਸਿਮਰਨਾ, ਯਾਦ ਇੱਕ ਨੂੰ ਕਰ। ਅਸੀਂ ਤਾਂ ਦੁਨਿਆਵੀ ਕੰਮ ਧੰਦੇ ਯਾਦ ਰੱਖੀ ਬੈਠੇ ਹਾਂ, ਕਦੇ ਸਿਮਰਨ ਨਹੀਂ ਯਾਦ ਰੱਖਿਆ, ਕਦੇ ਨਿਤਨੇਮ ਨਹੀਂ ਯਾਦ ਰੱਖਿਆ। ਸਤਿਗੁਰੂ ਕਹਿੰਦੇ ਨੇ ਸਿਮਰੋ ਤਾਂ ਇੱਕੋ ਨਾਮ ਆ, ਇੱਕੋ ਨੂੰ ਜੇ ਜਪਣਾ ਕਰ। ਕਹਿੰਦੇ ਸਿਮਰਤ ਨਾਮ, ਨਾਮ ਸਿਮਰੇ ਨਿਧਾਨ ਨਿਰਮੋਲਕ, ਖਜ਼ਾਨਾ ਮਿਲ ਜਾਏਗਾ, ਮੁੱਲ ਤੋਂ ਰਹਿਤ ਨਿਰਮੋਲਕ ਪ੍ਰਮਾਤਮਾ ਦਾ ਖਜ਼ਾਨਾ ਮਿਲ ਜਾਏਗਾ। ਮਨ ਮਾਣਕ ਪਤੀਆਨਾ ਰੇ, ਇਹ ਜਿਹੜਾ ਮਨ ਹੈ ਹੀਰਾ ਮੋਤੀ ਰੂਪੀ ਪਤੀਜ ਵੀ ਜਾਏਗਾ, ਪਵਿੱਤਰ ਵੀ ਹੋ ਜਾਏਗਾ, ਜਿਹਨੂੰ ਕਹਿੰਦੇ ਨੇ ਸ਼ੁੱਧ ਹੋ ਜਾਏਗਾ ਮਾਣਕ ਰੂਪੀ। ਉਸ ਦਾ ਸ਼ਰਵਣ, ਮੰਨਣ ਤੇ ਨਿਧਿਆਸਨ ਕਰਕੇ ਮਨ ਪਤੀਜ ਵੀ ਜਾਏਗਾ, ਮਨ ਟਿਕਾਊ ਚ ਵੀ ਆ ਜਾਏਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਵੀ ਗੁਰੂ ਦੀ ਗੱਲ ਨੂੰ ਮੰਨਣਾ ਕਰੀਏ, ਜ਼ਿੰਦਗੀ 'ਚ ਕਮਾਣਾ ਕਰੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਗੁਰੂ ਅਰਜਨ ਸਾਹਿਬ ਜੀ ਦੇ ਦਰਬਾਰ ਤੇ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ ਦੇ ਅਸੀਸ ਕਰੋ। ਅਰਦਾਸ ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਿਆ ਕਤੈ ਨਾ ਛੁੱਟੀਐ, ਖਿਨ ਖਿਨ ਭੂਲਨ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।